ਅਕਬਰ ਬਾਦਸ਼ਾਹ ਆ ਇੱਥੇ ਕਲਾਨੌਰੀ ਹੋਈ ਸੀ ਨਾ ਦਸਤਾਰਬੰਦੀ। ਅਕਬਰ ਬਾਦਸ਼ਾਹ ਆਪਣੇ ਹਾਥੀਆਂ ਦੇ ਘੋੜਿਆਂ ਦੇ ਕਾਫਲੇ ਸਮੇਤ ਸ਼ਿਕਾਰ ਖੇਡਣ ਚਲਿਆ ਗਿਆ। ਰੱਬ ਜੋ ਕਰਦਾ ਸਹੀ ਕਰਦਾ, ਇਹ ਸੁਣ ਲਿਓ। ਬੀਰਬਲ ਵੀ ਨਾਲ ਹੁੰਦਾ ਸੀ। ਕਿਤੇ ਅਕਬਰ ਨੇ ਜਦੋਂ ਉੱਥੇ ਜਾ ਕੇ ਤਿਆਰੀ ਕਰਦਾ ਸੀ ਵੀ ਹੁਣ ਮੈਂ ਸ਼ਿਕਾਰ ਖੇਡਣ ਜਾਣਾ ਅੰਦਰ, ਤਲਵਾਰ ਕੱਢੀ ਤਾਂ ਆਪਦਾ ਹੀ ਗੂਠਾ, ਪੂਰਾ ਗੂਠਾ ਵੱਢਿਆ ਗਿਆ। ਰੋਵੇ ਪਿੱਟੇ ਮੇਰਾ ਗੂਠਾ। ਵੈਦ ਚੱਲਦੇ ਸੀ ਨਾਲ, ਜਿਵੇਂ ਅੱਜ ਵੀ ਮੁੱਖ ਮੰਤਰੀ ਦੇ ਨਾਲ ਵੀ ਐਂਬੂਲੈਂਸ ਚੱਲਦੀ, ਡਾਕਟਰ ਚੱਲਦੇ ਨੇ, ਉਦੋਂ ਵੈਦ ਚੱਲਦੇ ਸੀ। ਵੈਦ ਆਏ, ਵੈਦਾਂ ਨੇ ਦਵਾਈ ਰੱਪਾ ਸ਼ੁਰੂ ਕਰਨਾ ਕੀਤਾ। ਇਹਨਾਂ ਨੂੰ ਬੀਰਬਲ ਆ ਗਿਆ। ਬੀਰਬਲ ਕਹਿੰਦਾ ਕੀ ਹੋ ਗਿਆ? ਅਕਬਰ ਕਹਿੰਦਾ ਬੀਰਬਲ ਯਾਰ ਮੇਰਾ ਗੂਠਾ ਵੱਢਿਆ ਗਿਆ ਆਪਦੀ ਤਲਵਾਰ ਨਾਲ ਹੀ। ਕਹਿੰਦਾ ਜੀ ਜੋ ਕਰਦਾ ਪਰਮਾਤਮਾ ਸਹੀ ਕਰਦਾ, ਵਧੀਆ ਹੋ ਗਿਆ। ਕਹਿੰਦਾ ਉਹ ਬਹੁਤ ਗੁੱਸੇ ਹੋਇਆ ਬਾਦਸ਼ਾਹ, ਕਹਿੰਦਾ ਯਾਰ ਮੇਰਾ ਗੂਠਾ ਵੱਢਿਆ ਗਿਆ, ਇਹ ਕਹਿੰਦਾ ਸਹੀ ਹੋਇਆ, ਤੁਸੀਂ ਮੇਰੇ ਗੂਠੇ ਦੀ ਬਾਅਦ ਚ ਕਰਿਓ ਪੱਟੀ, ਪਹਿਲਾਂ ਮੈਂ ਹੁਕਮ ਦੇਣਾ ਬੀਰਬਲ ਨੂੰ ਫਾਂਸੀ ਦੇ ਦਿਓ ਜਾ ਕੇ ਮਹਿਲਾਂ 'ਚ। ਲਓ ਜੀ ਬੀਰਬਲ ਨੂੰ ਬੰਨਿਆ, ਬਾਹਾਂ ਪਿੱਛੇ ਬੰਨੀਆਂ। ਉਹ ਤਾਂ ਆਰਡਰ ਹੀ ਹੁੰਦੇ, ਸਿੱਧੇ ਆਰਡਰ ਹੀ ਹੁੰਦੇ ਸੀ, ਕਿਹੜਾ ਕਾਨੂੰਨ ਸੀ ਕੋਈ। ਲਓ ਜੀ ਉਹਨੂੰ ਲੈ ਗਏ ਮਹਿਲਾਂ ਵੱਲ ਨੂੰ ਵੀ ਫਾਂਸੀ ਦੇਣੀ ਹੈ ਇਹਨੂੰ। ਤੇ ਪੱਟੀ ਪੁੱਟੀ ਕਰਾ ਕੇ ਅਕਬਰ ਸ਼ਿਕਾਰ ਖੇਡਣ ਚਲਾ ਗਿਆ, ਥੋੜਾ ਜਿਹਾ ਅੰਦਰ ਚਲਾ ਗਿਆ ਜੰਗਲ ਦੇ। ਉੱਥੇ ਕੋਈ ਆਦੀਵਾਸੀ ਸੀਗੇ, ਜੰਗਲ ਦੇ ਜੋ ਵਾਸੀ ਸੀਗੇ, ਉਹਨਾਂ ਨੇ ਫੜ ਲਿਆ ਜੀ। ਉਹਨੇ ਅਕਬਰ ਫੜ ਲਿਆ, ਕਹਿੰਦੇ ਆ ਜਾ। ਉਹਨੇ ਜਾ ਕੇ ਨਾ ਇੱਕ ਧੂਈ ਜੀ ਲਾਈ ਹੋਈ ਸੀ, ਪਿੱਪਲ ਤੇ ਟੰਗ ਲਿਆ ਪੁੱਠਾ ਅਕਬਰ। ਕਹਿੰਦੇ ਵੀ ਅਸੀਂ ਨਾ ਹਰੇਕ ਸਾਲ ਆਪਦੇ ਦੇਵਤੇ ਨੂੰ ਇੱਕ ਬਲੀ ਦਿੰਦੇ ਹੁੰਦੇ ਆ ਬੰਦੇ ਦੀ, ਬਸ ਸਾਨੂੰ ਬੰਦਾ ਚਾਹੀਦਾ ਹੁੰਦਾ, ਅੱਜ ਤੂੰ ਉੱਥੇ ਆ ਗਿਆ। ਅਕਬਰ ਨੇ ਆਖਿਆ ਮਾਰੇ ਗਏ ਬਈ। ਉਹਨਾਂ ਨੇ ਆਪਦਾ ਭਾਈ ਪਾ ਕੇ ਅੱਗ 'ਚ ਕੋਈ ਜੋ ਵੀ ਉਹਨਾਂ ਦੀ ਸਮੱਗਰੀ ਸੀ, ਹੂਹਾ ਭੂਹਾ ਜੋ ਵੀ ਉਹਨਾਂ ਨੇ ਕਰਨਾ ਸੀ, ਮੰਤਰ ਪੜ੍ਹੇ। ਲਓ ਜੀ ਕਹਿੰਦੇ ਕੱਢੋ ਤਲਵਾਰ। ਕੱਢੀ ਤਲਵਾਰ ਕੇ ਗਲ ਵੱਢਣਾ, ਐ ਗਲ ਵਾਸਤੇ ਐ ਕੀਤੀ ਹੋਈ ਸੀ। ਇੱਕ ਬਜ਼ੁਰਗ ਕਹਿੰਦਾ ਰੁਕੋ ਓਏ, ਰੁਕੋ ਰੁਕੋ ਰੁਕੋ। ਆਦੀਵਾਸੀਆਂ ਦਾ ਬਜ਼ੁਰਗ ਕਹਿੰਦਾ ਓਏ ਦੇਵਤਾ ਗੁੱਸੇ ਹੋ ਜੂ ਆਪਣੇ ਨਾਲ, ਨਾਰਾਜ਼ਗੀ ਹੋ ਜੂਗੀ, ਕਹਿਰ ਹੋ ਜੂ ਆਪਣੇ ਤੇ। ਓਏ ਦੇਵਤਾ ਪੂਰੇ ਬੰਦੇ ਦੀ ਬਲੀ ਮੰਗਦਾ, ਇਹਦਾ ਗੂਠਾ ਹੈ ਨਹੀਂ, ਇਹ ਪੂਰਾ ਬੰਦਾ ਨਹੀਂ ਹੈਗਾ, ਇਹ ਛੱਡ ਦੋ, ਇਹਨੂੰ ਛੱਡ ਦੋ। ਲਓ ਜੀ ਅਕਬਰ ਨੂੰ ਛੱਡਤਾ। ਅਕਬਰ ਆਇਆ, ਘੋੜੇ ਤੇ ਚੜਿਆ, ਕਹਿੰਦਾ ਸ਼ੁਕਰ ਆ ਯਾਰ ਬਚ ਗਏ। ਕਹਿੰਦਾ ਬੀਰਬਲ ਸਹੀ ਕਹਿੰਦਾ ਸੀ, ਰੱਬ ਜੋ ਕਰਦਾ ਸਹੀ ਕਰਦਾ। ਕਹਿੰਦਾ ਚੱਲ ਮੈਂ ਤਾਂ ਬਚ ਗਿਆ, ਹੁਣ ਕਿਤੇ ਬੀਰਬਲ ਨਾ ਟੰਗਤਾ ਹੋਵੇ ਉਹਨਾਂ ਨੇ। ਉਦੋਂ ਕਿਹੜਾ ਕੋਈ WhatsApp ਹੁੰਦਾ ਸੀ ਹੈਨਾ ਵੀ ਉਹ ਮੈਸੇਜ ਦੇ ਦੇਣਗੇ। ਤੇ ਲਓ ਜੀ ਭਜਾਇਆ ਘੋੜਾ, ਮਹਿਲਾਂ 'ਚ ਗਏ, ਬੀਰਬਲ ਦੇ ਗਲ 'ਚ ਪਾਈ ਬੈਠੇ ਰੱਸਾ, ਬਸ ਫੱਟਾ ਹੀ ਖਿੱਚਣਾ ਸੀ। ਕਹਿੰਦਾ ਰੁਕੋ ਰੁਕੋ, ਕੱਢ ਦੋ ਰੱਸਾ, ਕੱਢ।
ਸਾਰੀ ਕਹਾਣੀ ਦੱਸੀ, ਕਹਿੰਦਾ ਯਾਰ ਬੀਰਬਲ ਐਂ ਗੱਲ ਹੋਈ, ਤੂੰ ਯਾਰ ਸਹੀ ਕਿਹਾ ਸੀ, ਰੱਬ ਜੋ ਕਰਦਾ ਸਹੀ ਕਰਦਾ ਯਾਰ, ਮੈਂ ਤੈਨੂੰ ਫਾਂਸੀ ਦਾ ਹੁਕਮ ਦੇਤਾ। ਕਹਿੰਦਾ ਯਾਰ ਬੀਰਬਲ ਮੈਂ ਤੇਥੋਂ ਮਾਫੀ ਮੰਗਦਾ ਵੀ ਮੈਂ ਤੈਨੂੰ ਫਾਂਸੀ ਦਾ ਹੁਕਮ ਦੇਤਾ। ਉਹ ਕਹਿੰਦਾ ਜਿਹੜਾ ਫਾਂਸੀ ਦਾ ਹੁਕਮ ਵੀ ਦਿੱਤਾ ਨਾ ਬਾਦਸ਼ਾਹ, ਰੱਬ ਜੋ ਕਰਦਾ ਸਹੀ ਕਰਦਾ, ਇਹ ਵੀ ਸਹੀ ਕੀਤਾ ਤੁਸੀਂ। ਕਹਿੰਦਾ ਯਾਰ ਮੈਂ ਤੈਨੂੰ ਫਾਂਸੀ ਦਾ ਹੁਕਮ ਦੇਤਾ, ਤੂੰ ਇਹਨੂੰ ਵੀ ਕਹੀ ਜਾਂਦਾ ਵੀ ਰੱਬ ਜੋ ਕਰਦਾ ਸਹੀ ਕਰਦਾ। ਬੀਰਬਲ ਕਹਿੰਦਾ ਜਿਹੜੇ ਤਰੀਕੇ ਨਾਲ ਤੁਸੀਂ ਕਹਾਣੀ ਸੁਣਾਈ ਹੈ, ਮੈਂ ਤੁਹਾਡੇ ਨਾਲ ਹੋਣਾ ਸੀ, ਉਹਨਾਂ ਨੇ ਮੈਨੂੰ ਟੰਗ ਲੈਣਾ ਸੀ। ਸੋ ਗੂਠਾ ਵੱਢਣ ਕਰਕੇ ਤੁਸੀਂ ਬਚ ਗਏ, ਫਾਂਸੀ ਦੇ ਆਰਡਰ ਕਰਕੇ ਮੈਂ ਬਚ ਗਿਆ। ਰੱਬ ਜੋ ਕਰਦਾ। ਫਿਰ 2 ਸਾਲਾਂ ਬਾਅਦ ਜਦੋਂ ਸੰਗਰੂਰ ਤੋਂ ਜਿੱਤਿਆ ਮੈਂ, ਫਿਰ ਜਦੋਂ ਪਾਰਲੀਮੈਂਟ ਜਾ ਕੇ ਮੈਂ ਕਿਹਾ ਬਤਾਈਏ ਮੋਦੀ ਜੀ ਅੱਛੇ ਦਿਨ ਕਬ ਆਨੇ ਵਾਲੇ ਹੈ, ਉਦੋਂ ਲੋਕਾਂ ਨੂੰ ਪਤਾ ਲੱਗਿਆ ਨਹੀਂ ਲਹਿਰੇ ਗਾਗੇ ਦੇ ਐਮਐਲਏ ਰਹਿ ਜਾਂਦੇ ਬਸ। ਰੱਬ ਜੋ ਕਰਦਾ ਉਹਨੂੰ ਪਤਾ ਹੁੰਦਾ ਮੈਂ ਇਸ ਬੰਦੇ ਤੋਂ ਕੋਈ ਹੋਰ ਕੰਮ ਲੈਣਾ, ਇਹਨੂੰ ਹਜੇ ਇੱਧਰ ਕਰਕੇ ਤੋਂ ਵੱਡਾ ਪਰਮਾਤਮਾ ਉਹ ਹੈ, ਉਹ ਤੋਂ ਵੱਡਾ ਕੋਈ ਨਹੀਂ। ਮੈਨੂੰ ਕਿਸੇ ਦਾ ਡਰ ਨਹੀਂ, ਮੈਨੂੰ ਸਿਰਫ ਉਹਦਾ ਡਰ ਹੈ ਕਿ ਪਰਮਾਤਮਾ ਕੰਮ ਕਰਾਈ ਚੱਲੀ, ਲੋਕਾਂ ਦੇ ਹੱਕ 'ਚ ਕੰਮ ਕਰਾਈ ਚੱਲੀ। ਮੇਰੀ ਪੈਨਸਲ ਚੋਂ, ਮੇਰੇ ਪੈਨ ਚੋਂ ਜਦੋਂ ਸਾਈਨ ਨਿਕਲਣ, ਕਿਸੇ ਦਾ ਦੀਵਾ ਜਗੇ, ਕਿਸੇ ਦੀ ਰੋਟੀ ਬਲੇ, ਕਿਸੇ ਦਾ ਚੁੱਲ੍ਹਾ ਬਲੇ। ਬਿਲਕੁਲ ਵੀ ਨਹੀਂ ਮੈਂ ਚਾਹੁੰਦਾ ਸਾਡੇ ਨੌਜਵਾਨ ਕਿਤੇ ਕੋਈ ਗਲਤ ਰਸਤੇ ਪੈਣ, ਬੁਰੀ ਸੰਗਤ ਦਾ ਸ਼ਿਕਾਰ ਹੋਣ। ਕੰਮ ਦੇਵਾਂਗੇ, ਕੰਮ ਦੇਵਾਂਗੇ, ਟਿਫਨ ਫੜਾਵਾਂਗੇ ਹੱਥ 'ਚ, ਟੀਕੇ ਖੋਹ ਕੇ ਟਿਫਨ ਫੜਾਵਾਂਗੇ। ਵਿਹਲਾ ਮਨ ਸ਼ੈਤਾਨੀ ਦਾ ਘਰ। ਜਿਸ ਤਰ੍ਹਾਂ NRI ਮੁੰਡਾ ਕਹਿ ਰਿਹਾ ਸੀਗਾ ਕਿ ਮੈਂ ਬਹੁਤ ਇੰਨੇ ਮੁਲਕਾਂ 'ਚ ਮੈਂ ਕੰਮ ਕਰਦਾ, ਅਸੀਂ ਦੁਨੀਆ ਭਰ 'ਚ ਕਾਮਯਾਬ ਹੋ ਸਕਦੇ ਹਾਂ। ਅਸੀਂ ਗਲੋਬਲ ਸਿਟੀਜ਼ਨ ਹਾਂ। ਅਸੀਂ ਪੰਜਾਬੀ ਕਦੇ ਭੀਖ ਮੰਗਦਾ ਨਹੀਂ ਦੇਖਿਆ ਹੋਊਗਾ ਤੁਸੀਂ। ਪੰਜਾਬੀ ਜਿਹੜੇ ਮੁਲਕ 'ਚ ਵੀ ਜਾਂਦਾ ਕਾਮਯਾਬ ਹੋ ਜਾਂਦਾ ਹੈ। ਅਸੀਂ ਮਿਹਨਤੀ ਹਾਂ, ਸਾਨੂੰ ਗੁਰੂਆਂ ਦਾ ਹੌਸਲਾ ਹੈ, ਸਾਨੂੰ ਸ਼ਹੀਦਾਂ ਦਾ ਹੌਸਲਾ ਹੈ, ਪ੍ਰੇਰਨਾ, ਦੇਵੀ ਦੇਵਤਿਆਂ, ਪੀਰਾਂ ਫਕੀਰਾਂ ਦੀ ਧਰਤੀ ਹੈ, ਸ਼ਿਵ ਕੁਮਾਰ ਹੋਰਾਂ ਦੀ ਧਰਤੀ ਹੈ, ਸ਼ਾਇਰਾਂ ਦੀ ਧਰਤੀ ਹੈ। ਅਸੀਂ ਕਿਸੇ ਗੱਲੋਂ ਘੱਟ ਹਾਂ? ਕਿਉਂ ਆਪਣੇ ਆਪ ਨੂੰ ਘੱਟ ਸਮਝੀ ਬੈਠੇ ਹਾਂ? ਕਿਉਂ ਕੈਨੇਡਾ ਅਮਰੀਕਾ ਭੱਜੀ ਜਾਂਦੇ ਹਾਂ? ਡਿਸਿਪਲਨ ਹੈ ਬਸ ਉੱਥੇ। ਮੰਤਰੀ ਨੂੰ ਵੀ ਤੇ ਸੰਤਰੀ ਨੂੰ ਵੀ ਸੇਮ ਹੈ। ਜੇ ਇੱਥੇ ਹੀ ਕਰਦੀ ਏ, ਇਹ ਕੈਨੇਡਾ ਤੋਂ ਘੱਟ ਹੈ? ਕੈਨੇਡਾ 'ਚ ਐਡੀ ਧਰਤੀ ਵਧੀਆ ਨਹੀਂ ਹੈਗੀ। ਆਪਣੀ ਧਰਤੀ 150 ਮਣ ਦਾਣੇ ਪੈਦਾ ਕਰਦੀ ਹੈ ਇੱਕ ਸਾਲ 'ਚ, 90 ਮਣ ਝੋਨਾ, 60 ਮਣ ਕਣਕ। ਮੈਂ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ ਸਾਰੀ ਦੁਨੀਆ ਘੁੰਮਿਆ ਕਈ ਵਾਰੀ, ਕਿਤੇ ਇਹੋ ਜਿਹੀ ਧਰਤੀ ਨਹੀਂ ਹੈਗੀ ਜਿਹੜੀ ਆਪਣੇ ਕੋਲੇ ਹੈ। ਇੰਨੀ ਬਰਕਤ ਵਾਲੀ ਧਰਤੀ ਨਹੀਂ ਹੈਗੀ ਕਿਤੇ। ਗੁਰੂ ਨਾਨਕ ਸਾਹਿਬ ਦੇ ਚਰਨ, ਹਰ ਪਿੰਡ 'ਚ ਕੋਈ ਨਾ ਕੋਈ ਗੁਰੂ ਦੇ ਚਰਨ ਛੋਹ, ਕੋਈ ਨਾ ਕੋਈ ਸ਼ਹੀਦ ਦਾ ਬੁੱਤ। ਇਹ ਤੋਂ ਬਾਅਦ ਹੋਰ ਕੀ ਭਾਲਦੇ ਆ ਯਾਰ? ਇੰਨਾ ਸੋਹਣਾ ਦੇਸ਼ ਛੱਡ ਕੇ ਭੱਜਣ ਲੱਗ ਗਏ ਆਪਾਂ।
ਕਸੂਰ ਤੁਹਾਡਾ ਵੀ ਨਹੀਂ ਹੈਗਾ ਮਿੱਤਰੋ, ਕਸੂਰ ਲੀਡਰਾਂ ਦਾ ਸੀਗਾ ਜਿਹੜੇ ਇੰਜਣ ਸੀਗੇ। ਦੋ ਡੱਬੇ ਤਾਂ ਉਧਰ ਹੀ ਜਾਂਦੇ ਆ ਜਿੱਧਰ ਇੰਜਣ ਲੈ ਜੇ। ਹੁਣ ਇੰਜਣ ਹੀ 90-90 ਸਾਲ ਪੁਰਾਣੇ ਲਾਈ ਬੈਠੇ ਸੀ ਆਪਾਂ, ਹੁਣ ਥੋੜਾ ਜਿਹਾ ਬਦਲੇ ਆ। ਦਿੱਲੀ ਵਾਲਿਆਂ ਨੇ ਵੀ ਇੰਜਣ ਬਦਲ ਲਿਆ, ਬਹੁਤ ਵਧੀਆ ਹੋ ਗਿਆ ਕੰਮ ਉਹਨਾਂ ਦਾ। ਕੇਜਰੀਵਾਲ ਮਾਡਲ ਨਾ ਪੋਲੂਸ਼ਨ ਕਰੇ, ਪੂਰਾ ਭੱਜਦਾ ਵੀ ਬਹੁਤ ਘੈਂਟ ਹੈ। ਇੱਥੇ ਵੀ ਸਕੂਲ ਬਣ ਰਹੇ ਨੇ, ਹਸਪਤਾਲ ਬਣ ਰਹੇ ਨੇ। ਇਹ ਕੋਈ ਅਸੀਂ ਗਿਣਾਉਣ ਵਾਸਤੇ ਥੋੜੀ ਬਣਾ ਰਹੇ ਹਾਂ ਕਿ ਜੀ 800 ਬਣ ਗਏ ਤੇ ਅਸੀਂ ਇੰਨੇ ਹਸਪਤਾਲ ਬਣਾਤੇ, ਇੰਨੇ ਸਕੂਲ, ਗਿਣਾਉਣ ਵਾਸਤੇ ਥੋੜੀ ਕਰ ਰਹੇ ਹਾਂ ਜੀ। ਇਹ ਸਾਡਾ ਕੰਮ ਹੈ। It should be done much much before. ਬਹੁਤ ਚਿਰ ਪਹਿਲਾਂ ਇਹ ਕੰਮ ਹੋ ਜਾਣੇ ਚਾਹੀਦੇ ਸੀ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਹੀ ਉੱਚੀਆਂ ਚੱਕੀ ਗਏ, ਛੱਪੜਾਂ ਨੂੰ ਹੀ ਪੈਸੇ ਦੇਈ ਗਏ, ਕਦੇ ਲਾਇਬ੍ਰੇਰੀ ਨਹੀਂ ਬਣਾਈ ਮਾਂ ਦੇ ਪੁੱਤਾਂ ਨੇ ਵੀ ਜਵਾਕ ਨਾ ਪੜ ਜਾਣ ਕਿਸੇ ਦੇ ਯਾਰ। ਸੋ ਆਪਾਂ ਪੋਜ਼ਿਟਿਵ ਰਾਜਨੀਤੀ ਕਰਨੀ, ਪੋਜ਼ਿਟਿਵ काम की राजनीति ਕਰਨੀ, ਨਾਮ ਕੀ ਰਾਜਨੀਤੀ ਨਹੀਂ ਕਰਨੀ। ਮੈਂ ਤਾਂ ਹੁਣ ਉੱਥੇ ਵੀ ਕਹਿ ਕੇ ਆਇਆ ਪਠਾਨਕੋਟ, ਤੁਹਾਨੂੰ ਵੀ ਕਹਿ ਦੇਣਾ, ਤੁਹਾਡੇ ਵਾਲਾ ਐਮਪੀ ਸਨੀ ਦਿਓਲ ਹੈ, 2.5 ਕਿਲੋ ਦਾ ਹੱਥ ਹੈ ਜੀ, ਕਦੇ ਹੱਥ ਮਿਲਾਇਆ 2.5 ਕਿਲੋ ਵਾਲੇ ਨਾਲ? ਜਾਂ 2.5 ਕਿਲੋ ਵਾਲੇ ਨੇ ਐਂ ਕੀਤਾ ਹੋਵੇ ਆ ਕੇ ਬਾਅਦ ਚ? ਹਾਂਜੀ, ਕੰਨਾਂ ਨੂੰ ਹੱਥ ਲਾ ਕੇ ਤੁਹਾਡੇ ਬਾਰਡਰ ਦੇ ਪਰਲੇ ਪਾਸੇ ਤਾਂ ਨਲਕੇ ਪੱਟ ਦਿੰਦਾ, ਇੱਥੇ ਨਲਕਾ ਲਵਾਇਆ ਕੋਈ ਹੈ ਨਹੀਂ। ਐ ਨਹੀਂ ਹੁੰਦਾ ਕੰਮ ਯਾਰ, ਐ ਥੋੜੀ ਹੈ ਕੰਮ। ਫਿਰ ਪਤਾ ਕੀ ਹੈ, ਮੈਂ ਤੁਹਾਡੇ ਤੇ ਵੀ ਥੋੜਾ ਜਿਹਾ ਸ਼ਿਕਵਾ ਤੁਹਾਡੇ ਨਾਲ ਵੀ ਕਰ ਲਾਂ। ਫਿਰ ਪਤਾ ਕੀ ਹੈ, ਪਾਰਟੀਆਂ ਕੀ ਸਮਝਣ ਲੱਗ ਜਾਂਦੀਆਂ ਨੇ, ਪਾਰਟੀਆਂ ਸੀਰੀਅਸ ਲੈਣੋਂ ਹਟ ਜਾਂਦੀਆਂ ਨੇ ਇਹੋ ਜਿਹੀਆਂ ਸੀਟਾਂ ਨੂੰ ਜਿੱਥੇ ਤੁਸੀਂ ਬਿਨਾਂ ਦੇਖੇ ਵੋਟ ਪਾ ਦਿੰਦੇ ਹੋ। ਪਾਰਟੀ का कोई ये गुरदासपुर के लोग हैं, किसी को वोट डाल देंगे, कोई और ले आओ, सनी देओल वहां सनी को छोड़ दो, कोई और ले आओ, गुरदासपुर वाले हैं ये ऐसी डाल देते हैं। ਜੇ ਤੁਸੀਂ ਸਹੀ ਬੰਦੇ ਨੂੰ ਵੋਟ ਪਾਓਗੇ, ਪਾਰਟੀਆਂ ਉਲਟਾ ਸੋਚਣ ਲੱਗ ਜਾਂਦੀਆਂ ਨੇ ਕਿ ਭਾਈ ਗੁਰਦਾਸਪੁਰ ਵਾਲੇ ਨੇ ਬੰਦਾ ਦੇਖ ਕੇ ਵੋਟ ਪਾਉਂਦੇ ਆ, ਵਧੀਆ ਬੰਦਾ ਦਿਓ ਤਾਂ ਵਧੀਆ ਬੰਦਾ ਆਊਗਾ ਤੁਹਾਡੇ ਕੋਲ, ਨਹੀਂ ਤਾਂ ਠੀਕ ਹੈ ਐਤਕੀ ਸਨੀ ਦਿਓਲ ਨਹੀਂ, ਕੋਈ ਹੋਰ ਆਜੂ, ਬੰਬੇ ਵਾਲਾ ਕੋਈ ਹੋਰ ਚੁਣ ਲਿਓ, ਫੇਰ ਉਹ ਕਹਿਣਗੇ ਇਨਕਾ ਕਿਆ ਹੈ ਯਾਰ, ਇਹ ਤਾਂ ਐਸੀ ਵੋਟ ਡਾਲਤੇ ਰਹੇ। ਸੋ ਇਸ ਕਰਕੇ ਆਪਦੀ ਵੋਟ ਦੀ ਕੀਮਤ, ਆਪਦੀ ਅਹਿਮੀਅਤ ਜਾਣੋ। ਅਹਿਮੀਅਤ, ਵੋਟ ਦੀ ਕੀਮਤ ਕੀ ਹੈ? ਇੱਕ ਵੋਟ ਦਾ ਮਤਲਬ ਇਹ ਨਹੀਂ ਹੈਗਾ ਇੱਕ ਵੋਟ ਹੈ ਉਹ। ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਧਿਆਨ ਨਾਲ ਸੋਚ ਕੇ ਦੇਖੋ, ਜੇ ਲੱਖ ਚੋਂ 1 ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ।
ਇੱਕ ਦੀ ਵੀ ਕੀਮਤ ਹੈ, ਇੱਕ ਦੀ ਕੀਮਤ ਹੈ, ਇੱਕ ਦੀ ਕੀਮਤ। ਐਲਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ ਇਸ ਵਕਤ, ਇਸ ਸਮੇਂ ਦਾ। ਐਲਨ ਮਸਕ ਜਾਣਦੇ ਹੋਣਗੇ ਬਹੁਤ ਸਾਰੇ ਲੋਕ। ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ। ਉਹ ਗੋਰੀ ਅਸਤੀਫਾ ਲੈ ਕੇ ਆ ਗਈ, ਕਹਿੰਦੀ ਮੈਂ ਰਿਜ਼ਾਈਨ ਕਰਨਾ ਤੁਹਾਡੇ ਦਫ਼ਤਰ 'ਚੋਂ। ਉਹ ਕਹਿੰਦਾ ਓਕੇ, ਤੂੰ ਅਸਤੀਫਾ ਦੇਣਾ ਚਾਹੁੰਦੀ ਹੈ? ਕਹਿੰਦੀ ਹਾਂ। ਕਹਿੰਦਾ ਕਿਹੜੀ ਪੋਸਟ ਹੈ ਤੇਰੀ? ਕਹਿੰਦੀ ਆਹ ਮੇਰੀ ਪੋਸਟ ਹੈ। ਓਕੇ। ਕਹਿੰਦਾ ਓਕੇ, ਅਸਤੀਫਾ ਤਾਂ ਪਿਆ, ਮੈਂ ਕਰ ਲੂੰਗਾ ਬਾਅਦ ਚ। ਆ ਲੈ $1 ਲੱਖ, ਯਾਨੀ ਕਿ ਕਰੋੜ ਰੁਪਈਆ ਦਿੱਤਾ। ਦੁਨੀਆ ਘੁੰਮਿਆ, ਕਹਿੰਦਾ ਮਹੀਨਾ, ਮਹੀਨੇ ਬਾਅਦ ਆਈ, ਕਹਿੰਦਾ ਫਿਰ ਫੈਸਲਾ ਕਰਾਂਗੇ ਆਪਾਂ ਤੇਰੇ ਅਸਤੀਫੇ ਤੇ। ਉਹਨੇ ਆਖਿਆ ਵਧੀਆ ਕੰਮ ਹੋ ਗਿਆ, ਨਾਲੇ ਤਾਂ ਅਸਤੀਫਾ ਵੀ ਪ੍ਰਵਾਨ, ਨਾਲੇ ਉਹ ਲੱਖ ਡਾਲਰ ਮਿਲ ਗਿਆ, ਦੁਨੀਆ ਘੁੰਮੇ ਆਉਣੇ ਆਪਾਂ। ਉਹ ਦੁਨੀਆ ਘੁੰਮਣ ਚਲੀ ਗਈ, ਮਹੀਨੇ ਬਾਅਦ ਆਈ, ਐਲਨ ਮਸਕ ਨੂੰ ਕਹਿੰਦੀ ਜੀ ਮੈਂ ਆ ਗਈ। ਉਹ ਕੀ ਕਹਿੰਦਾ, ਤੂੰ ਕੌਣ ਹੈ ਤੂੰ? ਕਹਿੰਦੀ ਜੀ ਮੈਂ ਅਸਤੀਫਾ ਦਿੱਤਾ ਸੀ। ਅੱਛਾ ਅੱਛਾ ਅੱਛਾ, ਹਾਂ ਮਹੀਨਾ ਪਹਿਲਾਂ ਅਸਤੀਫਾ ਕੱਢਿਆ, ਆ ਲੈ ਕਹਿੰਦਾ ਤੇਰਾ ਅਸਤੀਫਾ ਪ੍ਰਵਾਨ, ਜਾ ਜਿੱਥੇ ਜਾਣਾ। ਉਹ ਕਹਿੰਦੀ ਮੈਨੂੰ ਇਹ ਦੱਸੋ, ਜਿੱਦੇ ਮੈਂ ਅਸਤੀਫਾ ਦਿੱਤਾ ਸੀ, ਜੇ ਆਹੀ ਕੰਮ ਕਰਨਾ ਸੀ ਉਦੋਂ ਹੀ ਕਰ ਲੈਂਦੇ, ਉਸੇ ਦਿਨ ਹੀ ਅਸਤੀਫਾ ਪ੍ਰਵਾਨ ਕਰ ਲੈਂਦੇ, ਮੈਨੂੰ ਲੱਖ ਡਾਲਰ ਦੇ ਕੇ ਉਧਰ ਭੇਜਤਾ ਤੇ ਹੁਣ ਫੇਰ ਅਸਤੀਫਾ ਪ੍ਰਵਾਨ ਕਰ ਲਿਆ। ਐਲਨ ਮਸਕ ਪਤਾ ਕੀ ਕਹਿੰਦਾ? ਉਹ ਕਹਿੰਦਾ ਜਦੋਂ ਤੂੰ ਅਸਤੀਫਾ ਦੇਣ ਆਈ ਸੀ ਨਾ, ਮੈਨੂੰ ਪਤਾ ਨਹੀਂ ਸੀ ਦਫ਼ਤਰ 'ਚ ਤੇਰੀ ਕੀ ਅਹਿਮੀਅਤ ਸੀ, ਦਫ਼ਤਰ 'ਚ ਮੇਰੇ ਆਫਿਸ 'ਚ ਤੇਰੀ ਤੂੰ ਕਿੰਨੀ ਕੁ ਪ੍ਰਭਾਵਸ਼ਾਲੀ ਹੈ। ਕਹਿੰਦਾ ਜਦੋਂ ਤੂੰ ਗਈ ਦਫ਼ਤਰ 'ਚੋਂ, ਕਹਿੰਦਾ ਕੋਈ ਫੋਨ ਹੀ ਨਹੀਂ ਆਇਆ ਵੀ ਉਹਦੇ ਬਿਨਾਂ ਕੰਮ ਸਰਦਾ ਨਹੀਂ ਜੀ, ਉਹ ਆ ਨਹੀਂ ਰਹੀ ਜੀ। ਕਹਿੰਦਾ ਮਹੀਨਾ ਹੋ ਗਿਆ ਕਿਸੇ ਨੇ ਨਹੀਂ ਪੁੱਛਿਆ। ਜੇ ਕਹਿੰਦਾ ਤੇਰੀ ਅਹਿਮੀਅਤ ਹੁੰਦੀ ਨਾ, ਦੂਜੇ ਦਿਨ ਮੇਰੇ ਦਫ਼ਤਰ 'ਚ ਤਰਥੱਲੀ ਮੱਚ ਜਾਂਦੀ ਜੀ, ਉਹ ਫਲਾਨੀ ਨਹੀਂ ਆ ਰਹੀ, ਫਲਾਨੀ ਸੈਕਟਰੀ ਨਹੀਂ ਆ ਰਹੀ, ਉਹਦੇ ਬਿਨਾਂ ਕੰਮ ਰੁਕਿਆ ਪਿਆ, ਮੈਂ ਤੈਨੂੰ ਕਹਿੰਦਾ ਤੀਜੇ ਦਿਨ ਹੀ ਬੁਲਾ ਲੈਂਦਾ ਫਿਰ। ਕਹਿੰਦਾ ਹੁਣ ਤੇਰਾ ਪਤਾ ਹੀ ਨਹੀਂ। ਸੋ ਹਮੇਸ਼ਾ ਜਿੱਥੇ ਵੀ ਰਹੋ, ਚਾਹੇ ਭੱਠਾ ਇੰਡਸਟਰੀ 'ਚ ਰਹੋ, ਚਾਹੇ ਰਾਈਸ ਮਿਲਰ 'ਚ, ਚਾਹੇ ਟ੍ਰੇਡ 'ਚ, ਆਪਣੀ ਅਹਿਮੀਅਤ ਜ਼ਰੂਰ ਬਣਾ ਕੇ ਰੱਖੋ ਕਿ ਤੁਹਾਡੇ ਬਿਨਾਂ ਸਰੇ ਨਾ। ਭੀੜ ਦਾ ਹਿੱਸਾ ਬਣਨ ਦਾ ਕੋਈ ਫਾਇਦਾ ਨਹੀਂ। भीड़ में बहुत से चेहरे देखे हैं, एक चेहरे के पीछे इतनी भीड़ कभी नहीं देखी। Be a crowd puller, not be a crowd. ਭੀੜ ਨਾ ਬਣੋ, ਭੀੜ ਨੂੰ ਖਿੱਚਣ ਵਾਲੇ ਬਣੋ। ਆਂਡੇ ਦੀ ਕਿਸਮਤ 'ਚ ਟੁੱਟਣਾ ਲਿਖਿਆ ਹੈ, ਆਂਡਾ ਟੁੱਟਦਾ ਹੀ ਟੁੱਟਦਾ, ਪਰ ਜੇ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਖਤਮ, ਜੇ ਉਹੀ ਆਂਡਾ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ। ਦੇਖ ਲਓ, ਸੋ ਦੀਨਾਨਗਰ ਰਹਿੰਦੇ ਹੋ, ਦੀਨਾਨਗਰ ਰਹਿੰਦੇ ਹੋ, ਬਟਾਲੇ ਰਹਿੰਦੇ ਹੋ, ਸੁਜਾਨਪੁਰ ਰਹਿੰਦੇ ਹੋ, ਪਠਾਨਕੋਟ ਰਹਿੰਦੇ ਹੋ, ਆਪਣੇ ਆਪ ਦੀ ਅਹਿਮੀਅਤ ਕਦੇ ਵੀ ਘਟਾ ਕੇ ਨਹੀਂ ਦੇਖਣੀ। ਮੈਂ ਸਤੌਜ ਪਿੰਡ ਤੋਂ ਉੱਠ ਕੇ ਆਇਆ, ਮੈਨੂੰ ਪਤਾ ਸੀਗਾ ਕਿ ਮੈਂ ਜੇ ਸੱਚ ਬੋਲੂੰਗਾ ਲੋਕਾਂ ਨਾਲ, ਲੋਕ ਮੇਰਾ ਸਾਥ ਦੇਣਗੇ ਤਾਂ ਸਾਰਿਆਂ ਨੂੰ ਹਰਾ ਦਾਂਗੇ। ਔਰ ਸਾਰੇ ਹਰਾਤੇ, ਤੁਸੀਂ ਹਰਾਏ ਨੇ। ਦੇਖ ਲਓ ਕਿਵੇਂ ਰੋਂਦੇ ਫਿਰਦੇ ਆ ਹੁਣ, ਹਾਏ ਕੁਰਸੀ, ਹਾਏ ਕੁਰਸੀ, ਹਾਏ ਕੁਰਸੀ, ਗੱਲ ਨਹੀਂ ਬਾਤ। ਸੋ ਮੈਂ ਤੁਹਾਨੂੰ ਕਹਿਣਾ, ਕੇਂਦਰ ਮੇਰੇ ਨਾਲ ਲੜਦਾ ਰਹਿੰਦਾ, ਪੈਸੇ ਨਹੀਂ ਦਿੰਦੇ, ਕਦੇ ਆਰਡੀਐਫ ਦਾ, ਕਦੇ ਕੋਈ ਰੋਕ ਲਿਆ, ਕਦੇ 6-7 ਹਜ਼ਾਰ ਕਰੋੜ ਰੁਪਇਆ ਖੜਾ ਆਪਣਾ। ਮੈਂ ਕੱਲੇ ਕੱਲੇ ਪੈਸੇ ਦਾ ਹਿਸਾਬ ਰੱਖਦਾ ਜੀ, ਮੈਨੂੰ ਹੋਰ ਤਾਂ ਕੋਈ ਕੰਮ ਹੀ ਨਹੀਂ, ਮੈਂ ਤਾਂ ਇਹੀ ਕੰਮ ਕਰਦਾ ਹੁਣ। ਕੱਲੇ ਕੱਲੇ ਪੈਸੇ ਦਾ ਹਿਸਾਬ ਰੱਖਦਾ। 7000 ਕਰੋੜ ਰੁਪਇਆ ਮੈਂ ਨੀਤੀ ਆਯੋਗ ਚ ਗਿਆ, ਮੈਂ ਕਿਹਾ ਯਾਰ 7000 ਕਰੋੜ ਰੁਪਇਆ ਸਾਡਾ ਪਿਆ। ਅਫਸਰ ਬੈਠੇ ਨੇ, ਅਫਸਰ ਨਾਲ ਗਏ ਸੀ ਵੀ 5500 ਤਾਂ ਆਰਡੀਐਫ ਦੇ ਹੀ ਪਿਆ ਮੇਰੇ ਖਿਆਲ ਚ ਨਾ ਗੁਰਕੀਰਤ, 5500 ਹੈ, 5500 ਕਰੋੜ ਐਨਐਚਐਮ ਦਾ ਪਿਆ, ਨੈਸ਼ਨਲ ਹੈਲਥ ਮਿਸ਼ਨ। ਉਹ ਮੈਨੂੰ ਅਫਸਰ ਕਹਿੰਦੇ ਜੀ ਇੱਥੋਂ ਕੱਖ ਨਹੀਂ ਮਿਲਣਾ, ਪੰਜਾਬ ਦੇ ਲੋਕਾਂ ਕੋਲੇ ਜਾਓ ਮਾਨ ਸਾਹਿਬ। ਮੈਂ ਕਿਹਾ ਯਾਰ ਪੰਜਾਬ ਦੇ ਲੋਕਾਂ ਨੇ ਤਾਂ ਕਰਤਾ ਕੰਮ ਜਿਹੜਾ ਕਰਨਾ ਸੀ, 117 ਚੋਂ 92 ਦੇਤੀਆਂ, ਹੁਣ ਫੇਰ ਪੰਜਾਬ ਦੇ ਲੋਕਾਂ ਕੋਲ ਕਿਉਂ ਜਾਵਾਂ? ਕਹਿੰਦੇ ਨਹੀਂ, ਉਹ ਤੁਹਾਡੀਆਂ ਲੋਕਲ ਨੇ। ਕਹਿੰਦੇ ਲੋਕ ਸਭਾ 'ਚ 13 ਦੀਆਂ 13 ਲੈ ਆਓ, 10 ਤੁਹਾਡੇ ਰਾਜ ਸਭਾ 'ਚ ਨੇ, 5-7 ਤੁਹਾਡੀਆਂ ਦਿੱਲੀ ਵਾਲੇ ਪਾਸਿਓਂ ਆ ਜਾਣੀ ਹੈ। ਕਹਿੰਦੇ ਲੈ ਮਾਈ ਦਾ ਲਾਲ ਕੋਈ ਇੱਕ ਪੈਸਾ ਤੁਹਾਡਾ ਰੋਕ ਕੇ ਦਿਖਾ ਦੇ, ਕਿਉਂਕਿ ਪਾਰਲੀਮੈਂਟ 'ਚ ਤੁਹਾਡੀ ਸਟਰੈਂਥ ਵੱਧ ਜਾਣੀ ਹੈ। ਮੈਂ ਕਿਹਾ ਫਿਰ ਠੀਕ, ਤਾਂ ਮੈਂ ਤੁਹਾਡੇ ਕੋਲੇ ਆਇਆ ਹੁਣ। ਲੈ ਹੁਣ ਇੱਕ ਕੰਮ ਕਰ ਦਿਓ, ਉਹ ਮੁੰਡਾ NRI ਕਹਿੰਦਾ ਸੀ ਨਾ ਗੰਦਗੀ ਹੈ, ਫਿਰ ਆਪਣੇ ਕੋਲ ਝਾੜੂ ਹੈ।